ਹਾਂਜੀ ਮੇਰਾ ਹਸਨ ਮਾਨ ਤੇ ਅਸਲ ਤੁਸੀਂ ਕੁਲਦੀਪ ਮਾਨ ਜੀ ਦੇ ਕੀ ਲੱਗਦਾ ਮੈਂ ਦੋਤਾ ਜੀ ਉਹਨਾਂ ਦਾ ਉਹਨਾਂ ਦਾ ਦੋਤਾ ਹੈ ਤੇ ਕੀ ਪ੍ਰੋਬਲਮ ਪਈ ਹੈ ਜਿਹੜੀ ਕਿਸੇ ਕਰੇ ਲੜਾਈ ਇਹ ਜਿਹੋ ਦੇ ਕਰਕੇ ਆਏ ਹਾਂ ਭਈ ਇੱਕ ਕੀ ਬਦਲ ਕਹੀ ਕਿ ਤੁਹਾਡਾ ਮਤਲਬ ਤੁਸੀਂ ਦੂਜੀ ਮੈਰਿਜ ਕਰਾ ਸ ਕਰਾ ਰਹੇ ਹੋ ਇੱਥੇ ਹਾਂਜੀ ਨਹੀਂ ਨਹੀਂ ਅਸੀਂ ਅਰੇ ਟੂਟ ਚੱਲਦਾ ਸੀ ਜਿਹੜਾ ਅਸੀਂ ਤਾਂ ਇੱਥੇ ਆਏ ਪਹਿਲਾਂ ਹੋ ਚੁੱਕਾ ਤੁਹਾਡਾ ਤਲਾਕ ਵਗੈਰਾ ਨਹੀਂ ਜੀ ਉਹ ਸਾਡਾ ਲੜਾਈ ਚੱਲ ਰਹੀ ਆ ਆਪਸ ਵਿੱਚ ਹਾਂਜੀ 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 ਕਬਤਰੇ ਲੋ ਡਿਸਪਿਊਟ ਆ ਹੋਰ ਕੁਝ ਹੋ ਰਿਹਾ ਨਹੀਂ ਕਰਾਉਣਾ ਇਹ ਨਹੀਂ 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 ਇੱਥੇ ਗੁਰਦੁਆਰੇ 574 ਮੈਰਿਜ ਹੋਈ ਆ ਸ਼ਾਇਦ ਮੁਹੱਲੇ ਵਾਲੇ ਵੀ ਕਹਿੰਦੇ ਤੁਸੀਂ ਵਿਆਹ ਕਰਾਇਆ ਹੋ ਤਾਂ ਹੈ ਤਾਂ ਉਹ ਵੀ ਜੀ ਨਹੀਂ ਗੁਰਦੁਆਰਾ ਪੰਥਮਤਾ ਸਹਿਕੂ ਪਾਠੀ ਸਾਹਿਬ ਜਿਹੜੇ ਨਹੀਂ ਨਹੀਂ ਮੰਦਿਰ ਆਪਣਾ ਮਨਦੀਪ ਔਰ ਮਨਦੀਪ ਔਰ ਹਾਂਜੀ ਕਿਹੜਾ ਪਿੰਡ ਤੁਹਾਡਾ ਦੇਮਨ ਕੌਰ ਸਿੰਘ ਜ਼ਿਲ੍ਹਾ ਮੁਠਿੰਡਾ ਜੀ ਕਿਸੀ ਕਿੰਨੀ ਦਿਨ ਹੋ ਗਏ ਤੁਹਾਡੇ ਵਿਆਹ ਹੋਏ ਨੂੰ 3 ਸਾਲ ਹੋ ਗਏ 3 ਸਾਲ ਹਾਂਜੀ ਕਿਸ ਤਰੀਕੇ ਦਾ ਪਤਾ ਕਿਹੜੀ ਤਰੀਕ ਨੂੰ ਹੋਇਆ ਸੀ ਹਾਂਜੀ 11 ਤਰੀਕ 7ਵਾਂ ਮਹੀਨਾ 2022 22 ਚ ਜੀ 2022 ਦੇ ਵਿੱਚ ਹੋਇਆ ਸੀ ਹਾਂਜੀ ਵਿਆਹ ਜਿਹੜਾ ਉਹ ਕਿਹੜੀਆਂ ਰਸਮਾਂ ਦੇ ਨਾਲ ਹੋਇਆ ਸੀ ਆ ਤਾਂ ਆਪਣਾ ਨਕਾਈ ਹੋਇਆ ਸੀਗਾ ਜੀ ਨਕਾਹ ਹੋਇਆ ਸੀਗਾ ਹਾਂਜੀ ਤੁਸੀਂ ਵੀ ਉਸੇ ਬਲੌਕ ਕਰਦੇ ਹੋ ਜਾਂ ਕਿਸੇ ਹੋਰ ਨਹੀਂ ਨਹੀਂ ਉਸੇ ਕੈਟਾਗਰੀ ਚ ਕਿਸੇ ਕੈਟਾਗਰੀ ਨੂੰ ਬਲੌਕ ਕਰਦੇ ਹਾਂਜੀ ਫਿਰ ਹੁਣ ਇੱਥੇ ਬੰਗਾ ਜਿਲ੍ਹਾ ਨਮਾਸ਼ੇਰ ਦੇ ਬਈ ਤੁਸੀਂ ਕੀ ਕਰਦਾ ਹੈ ਜਿਹੜੇ ਕੰਪਲੇਂਟ ਦਿੱਤੀ ਆ ਏ ਜੀ ਮੇਰੇ ਹਸਬੰਡ ਹਸਨ ਮਾਨਕ ਉਰਫ ਮਤਲਬ ਹਸਨ ਖਾਨ ਜਿਨ੍ਹਾਂ ਨੂੰ ਕਹਿੰਦੇ ਨੇਗੇ ਪਿੰਡ ਸੈਦੋ ਕੇ ਵਿਆਹੀ ਸੀਗੀ ਮੈਂ ਤੇ ਇਹ ਦੂਜਾ ਵਿਆਹ ਕਰਵਾਇਆ ਸੀਗੇ ਬੰਗੇ ਤੁਹਾਨੂੰ ਪਤਾ ਪਤਾ ਲੱਗਾ ਦੂਜਾ ਵਿਆਹ ਕਰਾਣੇ ਓਦਾਂ ਜੀ ਮੇਰੇ ਭਰਾ ਕੋਲੇ ਮਤਲਬ ਇਦਾਂ ਥੋੜੀ ਜਿਹੀ ਉਹ ਆਈ ਸੀਗੀ ਗੱਲ ਉਹਨਾਂ ਨੇ ਆ ਕੇ ਦੇਖਿਆ ਜੀ ਤੇ ਉਹਨਾਂ ਨੇ ਬੰਗੇ ਪੁਲਿਸ ਸਟੇਸ਼ਨ ਆ ਕੇ ਕੰਪਲੀਟ ਕੀਤੀ ਕਿਤਨੇ ਲੋਕ ਆਏ ਆ ਇਹ ਕੁੜੀ ਕਿੱਥੇ ਦੀ ਆ ਉਹ ਜੀ ਜੁਕੜੇ ਦੀ ਆ ਜੀ ਬਰੇਸ਼ਲੀ ਆ ਹਾਂਜੀ ਹਾਂਜੀ ਕਿਉਂ ਕੀ ਕਾਰਵਾਈ ਹੋਈ ਹਾਂਜੀ ਹਾਂਜੀ ਕੁਝ ਪਤਾ ਨਹੀਂ ਦੱਸਣਗੇ ਜੀ ਇਦਾਂ ਬਿਆਨ ਲੈ ਲੈਣ ਉਹਨਾਂ ਨੇ ਕਿ ਇਹ ਇੱਕ ਕਿਹਾ ਜਾਂਦਾ ਕਿ ਤੁਹਾਡੇ ਜਿਹੜੇ ਆ ਮੁਸਲਮਾਨ ਜਿਹੜੀ ਕਮੇਡੀ ਉਹਦੇ ਵਿੱਚ ਚਾਰ ਵਿਆਹ ਜਿਹੜੇ ਉਹ ਕਰਾਏ ਜਾਣੇ ਜਾਇਜ਼ ਹੈਗੇ ਨਹੀਂ ਜੀ ਇਦਾਂ ਨਹੀਂ ਚਾਰ ਹੈ ਤਾਂ ਹੈਗੇ ਨੇਗੇ ਪਰ ਉਹ ਮਤਲਬ ਵਾਈਫ ਦੀ ਉੱਚ ਰਜਮੰਦੀ ਹੋਣੀ ਚਾਹੀਦੀ ਆ ਪਰ ਇਹ ਤਾਂ ਮੈਨੂੰ ਕੁੱਟ ਮਾਰ ਕੇ ਘਰੇ ਸੱਟਗੇ ਸੀ ਨਾ ਮੈਨੂੰ ਤਾਂ ਪਤਾ ਵੀ ਨਹੀਂ ਸੀਗਾ ਕੁਛ ਜਿਹੜੀ ਕੁੱਟ ਮਾਰ ਦੀ ਸ਼ਿਕਾਇਤ ਤੁਸੀਂ ਉੱਥੇ ਕੀਤੀ ਆ ਨਹੀਂ ਜੀ ਕੀਤੀ ਹੋਈ ਐ ਉਦੋਂ ਮੇਰੇ ਕੇਸ ਚ ਚੱਲ ਚੱਲ ਰਹੇ ਨੇਗੇ ਕਵਾਰ ਦੀ ਸਪੈਦਾ ਹੁਣ ਅਸੀਂ ਉਹ ਕੰਪਲੀਟ ਕੀਤੀ ਹੋਈ ਆ ਦੁਨੀਵਾਰ ਸ਼ਨੀਵਾਰ ਨੂੰ ਐਸਐਟਪ ਬਟਿੰਡਾ ਦੇ 22 ਤਰੀਕ ਨੂੰ ਮੇਨਾਂ ਕੋ ਕੁੱਟ ਮਾਰ ਕਰਕੇ ਆਇਆ ਘਰੇ ਇਨਾਂ ਦੇ ਮੰਮੀ ਜਿਸ ਦਿਨ ਇੱਥੇ ਵਿਆਹ ਕਰਾਣ ਆਇਆ ਉਹਦੇ ਉਹਦੇ ਨਾਲ ਕੁੱਟਮਾਰ ਕਰਕੇ ਬੰਦ ਉੱਤੇ ਕਰਾਉਂਦਾ ਹਾਂਜੀ ਹਾਂਜੀ ਤੁਸੀਂ ਕੀ ਮੰਗ ਕਰਦੇ ਆ ਬਸ ਇਹ ਇਨਸਾਫ ਮਿਲੇ ਥੋ ਇਹਨਾਂ ਦੇ ਸਾਰੇ ਨੰਬਰ ਤੇ ਹੋਰ ਕੋਈ ਕਾਰਵਾਈ ਕੀਤੀ ਜਾਵੇ ਮੈਂ ਤੁਸੀਂ ਨਾਲ ਨਹੀਂ ਰਹਿਣਾ ਜਾਉਂਦੇ ਨਹੀਂ ਉਹ ਚੀਜ਼ ਮੈਂ ਬਾਅਦ ਵਿੱਚ ਦੇਖੂਗੀ ਜੀ ਕਿ ਰਹਿ ਤੇ ਕਾਰਵਾਈ ਕੀਤੀ ਜਾਵੇ ਨਾ ਤੇਰੀ ਫੈਮਿਲੀ ਤੇ ਕਰ ਇਹਦੀ ਫੈਮਿਲੀ ਤੇ ਕਾਰਵਾਈ ਕੀਤੀ ਜਾਵੇ ਜਿਹੜੇ ਵਿੱਚ ਸੀਗੇ ਸਾਰੇ ਤੁਹਾਡਾ ਕੀ ਨਾਮ ਹੈ ਮੇਰਾ ਨਾਮ ਐਡਵੋਕੇਟ ਪਰਮਿੰਦਰ ਕੌਰ ਗੇਲਾ ਜੀ ਪਟੰਡਾ ਡਿਸਟ੍ਰਿਕਟ ਤੋਂ ਅੱਜ ਕਿੰਨਾ ਬੰਗਿਆ ਥਾਣੇ ਦੇ ਵਿੱਚ ਆਉਣੇ ਹੋਏ ਤੇ ਜੀ ਮੇਰੀ ਕਲਾਇੰਟ ਹੈ ਅਸਲ ਮਨਗਦੀ ਦੀ ਜੋ ਵਾਈਫ ਸੀ ਠੀਕ ਹੈ ਜੀ ਉਹਦੇ ਹਸਬੰਡ ਦੀ ਸਾਨੂੰ ਇਨਫੋਰਮੇਸ਼ਨ ਆਈ ਸੀ ਕਿ ਵੀ ਇਹਨੇ ਵਿਆਹ ਕਰਵਾ ਲਿਆ ਹੈ ਤੇ ਉਹਨਾਂ ਦੇ ਖਿਲਾਫ ਅਸੀਂ ਇੱਥੇ ਕਾਰਵਾਈ ਕਰਵਾਉਣ ਵਾਸਤੇ ਬੰਗਿਆ ਆਏ ਹੋਏ ਸੀ ਇਹਦੇ ਜੋ ਹਸਲਮਾਨਕ ਹੈ ਇਹਦੇ ਖਿਲਾਫ 2 ਕੇਸ 12 ਡੀ ਵੀ ਐਕਟ ਤੇ 125 ਮੇਨਟਨੈਂਸ ਦਾ ਅਸੀਂ ਆਲਰੇਡੀ ਬਠਿੰਡਾ ਕੋਰਟ 'ਚ ਲਾਇਆ ਹੋਇਆ ਤੇ ਅੱਜ ਤਕਰੀਬਨ 3 ਕੁ ਮਹੀਨੇ ਪਹਿਲਾਂ ਹਸਨ ਮਾਨਕ ਦੇ ਖਿਲਾਫ ਅਸੀਂ ਕੰਪਲੇਂਟ ਦਿੱਤੀ ਹੋਈ ਸੀ ਐਸਐਸਪੀ ਸਾਹਿਬ ਬਟੰਡਾ ਨੂੰ ਉਥੇ ਰਾਜੀਨਾਮਾ ਕਰਕੇ ਕੁੜੀ ਨੂੰ ਆਪਣੇ ਘਰ ਲੈ ਆਇਆ ਸੀ ਜਿਸ ਟਾਈਮ ਇਹਦੀ ਇਹਦੀ ਮੈਰਿਜ ਹੋਈ ਆ 23 ਨਵੰਬਰ ਨੂੰ ਉਸ ਟਾਈਮ ਕੁੜੀ ਇਹਦੇ ਘਰ ਬੈਠੀ ਸੀ 23 ਨਵੰਬਰ ਨੂੰ ਇਸ ਟੂ ਮੈਂਟ ਹਾਂਜੀ 2024 ਦੀ ਹਾਂਜੀ ਹਾਂਜੀ ਵਿਆਹ ਕਿੱਥੇ ਕਰਾਣਾ ਆਇਆ ਸੀ ਉਹ ਇਹ ਜੀ ਪੰਗੇ ਦੀ ਸਾਨੂੰ ਇਨਫੋਰਮੇਸ਼ਨ ਆਈ ਸੀ ਬੰਗਾ ਨੇ ਆ ਅਨ ਇੱਥੇ ਅਨਮੋਲ ਰੈਸਟੋਰੈਂਟ ਐ ਉਥੇ ਇਹਨੇ ਮੈਰਿਜ ਕਰਵਾਈ ਆ ਤੇ ਇੱਥੇ ਗੁਰਦੁਆਰਾ ਆਇਆ ਆ ਆਈਸਨ ਗੁਰਦੁਆਰੇ ਮਾਤਾ ਸਹਿਬ ਗੁਰਦੁਆਰ ਸਹਿਬ ਕੋਰ ਗੁਰਦੁਆਰਾ ਉੱਥੇ ਇਹਨੇ ਅਨੰਦ ਦਾ ਕਾਰਜ ਕਰਵਾਈ ਹੈ। ਕੋਈ ਹੈ ਕੋਈ ਵੀਡੀਓ ਵਗੈਰਾ ਜਾਂ ਸੀਸੀਟੀਵੀ ਵੀਡੀਓ ਵੀਡੀਓ ਨਹੀਂ ਹੈ ਜੀ ਸਾਨੂੰ ਇਹ ਇਨਫੋਰਮੇਸ਼ਨ ਜਿਹੜਾ ਅਨਮੋਲ ਰੈਸਟੋਰੈਂਟ ਦਾ ਮੈਨੇਜਰ ਆ ਉਹਨੇ ਦਿੱਤੀ ਸੀ ਵੀ ਅਸੀਂ ਉੱਥੇ ਵੇਟਰ ਭੇਜੇ ਸੀਗੇ ਠੀਕ ਹੈ ਜੀ ਕੋਲ ਡਰਿੰਕ ਵਗੈਰਾ ਵਗੈਰਾ ਬਰਤਨ ਉਹਦਾ ਲਾਸਟ ਮੀਲ ਜਦੋਂ ਖਾ ਰਹੇ ਸੀਗੇ ਉਸ ਟਾਈਮ ਤੇ ਪੁਲਿਸ ਨੇ ਇਹਨਾਂ ਨੂੰ ਉੱਥੋਂ ਫੜ ਕੇ ਥਾਣੇ ਲੈ ਕੇ ਜਾਂਦਾ ਸੀ। ਥਾਣਾ ਸਿਟੀ ਬੰਗਾ ਵਿੱਚ ਮਸੰਦਰ ਕਹਿੰਦਾ ਅਸੀਂ ਸਾਡੇ ਤਾਂ ਕੋਈ ਹੈ ਹੀ ਨਹੀਂ ਕੋ ਰਿਲੇਸ਼ਨ ਆਪਸੀ ਕੋਈ ਮੈਰਿਜ ਕਰਾਣ ਆਏ ਆ ਉਹ ਤਾਂ ਜੀ ਦੇਖੋ ਹੁਣ ਪਰਚੇ ਤੋਂ ਬਚਦਾ ਕਹੂਗਾ ਹੀ ਉਹ ਤਾਂ ਆਪਣੀ ਸੇਫਟੀ ਲਈ ਕਹੂਗਾ ਨਾ ਬਟ ਜੋ ਸਚਾਈ ਆ ਅਸੀਂ ਪੁਲਿਸ ਨੂੰ ਉਹਦੇ ਬਾਰੇ ਸਾਰਾ ਕੁਝ ਦੱਸ ਦਿੱਤਾ ਹੈ ਐਵੀਡੈਂਸ ਦੇ ਦਿੱਤੇ ਅੱਗੇ ਪੁਲਿਸ ਕਾਰਵਾਈ ਕਰੂਗੀ ਉਹਦੇ ਤੇ ਬਾਬਾ ਜੀ ਕੀ ਨਾਮ ਤੁਹਾਡਾ ਗੁਰਮੀਰ ਸਿੰਘ ਜੀ ਗੁਰਮੀਰ ਸਿੰਘ ਹਾਂ ਜੀ ਆ ਕਿਸ ਗੁਰੂ ਘਰ ਸੇ ਬਨਵਾਰੇ ਗੁਰਦੁਆਰਾ ਪੰਥਮਾਤਾ ਸਾਹਿਬ ਕੋਲ ਕਿੱਥੇ ਬੰਗਾ ਆਏ 23 ਤਰੀਕ ਨੂੰ ਕੋਈ ਇੱਥੇ ਵਿਆਹ ਵੀ ਹੋਇਆ ਸੀਗਾ ਹਾਂਜੀ ਹੋਇਆ ਆਨੰਦ ਕਾਰੋ ਕੀ ਨਾਮ ਆ ਉਹਨਾਂ ਦਾ ਹਸਨ ਮਾਨ ਲੜਕੀ ਦਾ ਜਸਪ੍ਰੀਤ ਕੌਰ ਗੁਰੂ ਮਰਿਆਦਾ ਅਨੁਸਾਰ ਹਾਂ ਗੁਰਮਰਿਆਦਾ ਅਨੁਸਾਰ ਪੂਰੀ ਮਰਿਆਦਾ ਅਨੁਸਾਰ ਹੋਇਆ ਜੀ ਵਿਆਹ ਹੋਇਆ ਹਾਂਜੀ ਅਨਮੋਲ ਪੈਸੇ 'ਚ ਵਿਆਹ ਸੀ ਉਹਨਾਂ ਦਾ ਤੇ ਜਿਹੜੇ ਫਿਰ ਇੱਥੇ ਆ ਗਏ ਲੰਗਰ ਹਾਂਜੀ ਆਨੰਦ ਕਾਰ ਇੱਥੇ ਆਨੰਦ ਕਾਰ ਇੱਥੇ ਹੋਇਆ ਹਾਂਜੀ ਕਿੰਨੇ ਕੁ ਸੀਗੇ ਬਰਾਤੀ ਆਏ ਉਹ ਸੇ ਤਕਰੀਨ ਅੱਛੀ 30 30 ਜਣੇ ਸੀ ਕੋਈ ਰਜਿਸਟ੍ਰੇਸ਼ਨ ਵਗੈਰਾ ਹੁੰਦੀ ਆ ਆਪਣੇ ਗੁਰੂ ਘਰ ਇੱਥੇ ਕੋਈ ਉਹ ਹੁੰਦੇ ਸਰਟੀਫਿਕੇਟ ਬਣਦਾ ਜੀ ਸਰਟੀਫਿਕੇਟ ਬਣਦਾ ਇਹਦੇ ਚ ਜਿਹੜਾ ਪੰਦੀਮ ਮੰਨ ਕਰਾ ਕੋਈ ਗੱਲ ਨਹੀਂ ਕਿ ਹਸਨ ਖਾਨ ਆ ਇਹ ਵਾਸੀ ਮੋਗੇ ਦਾ ਰਹਿਣ ਵਾਲਾ ਹੈ ਇਹਦੀ ਪਤਨੀ ਨੇ ਬਲਵੀ ਤੇ ਕੰਪਲੇਂਟ ਕੀਤੀ ਸੀ ਆਪਣੇ ਭਰਾ ਦੇ ਥੋੜੇ ਮੇਰਾ ਇਹ ਪਤੀ ਆ ਇਸ ਮੈਡਮ ਮੈਰ ਦੇ ਆ ਤੇ ਇਹ ਸੈਕੰਡ ਮੈਰिज ਕਰਾਉਣੀ ਚਾਹੁੰਦਾ ਉਸ ਪੰਦੀ ਅਰਕ ਦਰਖਾਸਤ ਆਨਲਾਈਨ ਆਈ ਸੀ ਉਹਦੇ ਵਿੱਚ ਇਹਨੂੰ ਬੁਲਾ ਕੇ ਦੋਨਾਂ ਤਰ੍ਹਾਂ ਨੂੰ ਬੁਲਾਉਣ ਤੋਂ ਬਾਅਦ ਇਹਨਾਂ ਨੇ ਆਪਸੀ ਵਿੱਚ ਗੱਲਬਾਤ ਕਰ ਲਈ ਸੀ ਤਿੰਨ ਦਿਨ ਪਹਿਲਾਂ ਉਹਦੇ ਵਿੱਚ ਇਹ ਆਨਾਂ ਕਿ ਸਾਡੀ ਆਪਸੀ ਗੱਲਬਾਤ ਚੱਲ ਰਹੀ ਆ ਤੋ ਜਿਹੜੀ ਲੜਕੀ ਨੇ ਮੈਰ ਦੇ ਦੀ ਗੱਲ ਕਰਦੀ ਵੀ ਹਜੇ ਤੱਕ ਵਿਆਹ ਦਾ ਕੋਈ ਪੂਫ ਜਾਂ ਸੰਬੋਧ ਨਹੀਂ ਆ ਇਥੇ ਅਨਮੋਲ ਪੈਲਸ ਐਸਿਓ ਪਾਰਟੀ ਚੱਲਦੀ ਸੀ ਉਹਦੇ ਵਿੱਚ ਉਹਨਾਂ ਦੋਨਾਂ ਤਰ੍ਹਾਂ ਨੂੰ ਬੁਲਾ ਕੇ ਆ ਸੀ ਇਹਨਾਂ ਨੇ ਕੰਪਲੀਟ ਕਰ ਦਿੱਤਾ ਹੋਨੇ ਰਾਜੀ ਹੈਗੇ ਆ ਜਾਂ ਕਿ ਇਹਨਾਂ ਦੀ ਗ੍ਰਿਫਤਾਰੀ ਹੋਣੀ ਕਿਸੇ ਦੀ ਨਹੀਂ ਨਹੀਂ ਕੋਈ ਗ੍ਰਿਫਤਾਰੀ ਨਹੀਂ ਆ ਪਹਿਲਾਂ ਵੀ ਟਾਈਮ ਦਿੱਤਾ ਸੀ ਆਜ ਵੀ ਇਨਕੁਆਇਰੀ ਚੱਲ ਰਹੀ ਹੈ ਐਂਡ ਦਰਖਾਸਤ ਵੀ ਹਪਤਾਲ ਚੱਲੀ ਹੈ ਉਹ ਜੋ ਵੀ ਹਪਤਾਲ ਦੇ ਵਿੱਚ ਅ ਬਲੂਫ ਹੋਣਗੇ ਜਾਂ ਕੋਈ ਗੱਲ ਇਹੋ ਜਿਹੀ ਹੈਗੀ ਸਾਹਮਣੇ ਤਾਂ ਵੈਸੇ ਹੀ ਕਰ ਲਈ ਅਮਰ ਚ ਜਾਂਦੀ ਹੈ